ਤੇ GS MOTORS Talwandi Sabo ਤਿੰਨੇ ਪੇਜ ਬਾਈ, ਜੇ ਆਪਾਂ ਨੂੰ ਪਸੰਦ ਕਰਦੇ ਹੋ, ਦੇਖਣਾ ਚਾਹੁੰਦੇ ਹੋ ਤਾਂ ਤਿੰਨੇ ਪੇਜਾਂ ਤੇ ਹੋਊਗਾ ਬਾਈ ਮੈਂ। ਪੇਜ ਨੂੰ ਕਰ ਲਿਓ ਫੋਲੋ। ਡੰਡਾ ਤੇ ਪਿੱਛੇ ਪਾਵਾਂ ਕੀ ਲੈ ਲਾਂਗੇ ਬਾਈ ਯਾਰ, ਕੁਛ ਕਹੀ ਜਾਵੇ। ਡੰਡਾ ਡੰਡਾ ਲੈ ਲਾਂਗੇ ਤੋਂ। 2007 ਮਾਡਲ ਆ, 245 ਲਿਖੀ ਬੈਠਾ, ਕਿੰਨੇ ਦਾ? ਲੈ, 2,15,000, 2,15,000 ਦਾ ਟਰੈਕਟਰ ਲੈ ਜਾਓ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ, ਠੀਕ ਆ। ਉਦੋਂ ਬਾਅਦ ਦੇ ਵਿੱਚ ਆ ਗਿਆ ਜੀ। ਅੱਛਾ, ਉਦੋਂ ਬਾਅਦ ਫੇਰ 35 ਵਾਲਾ ਸੋਨਾਲੀਕਾ ਆ ਗਿਆ ਬਾਈ, ਠੀਕ ਆ। ਇਹ 2009 ਮਾਡਲ ਆ, ਠੀਕ ਹੈ ਗੱਲ। ਟਾਇਰ ਇਹਦੇ ਚੰਗੇ ਆ ਉਹਦੇ ਨਾਲੋਂ, ਇਹਦੇ ਟਾਇਰ ਹੈਗੇ 90 ਪੈਸੇ, ਮੂਹਰਲੇ 45 ਪੈਸੇ ਟਾਇਰ ਆ ਜੀ। ਟਰੈਕਟਰ ਸਾਰਾ ਓਰੀਜਨਲ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਪੁਰਾਣਾ ਕੱਟਿਆ ਜਾਊ, ਪੁਰਾਣਾ ਕੱਟਿਆ ਜਾਊ, ਇਹ ਤੋਂ ਘੱਟ ਮੁੱਲ ਵਾਲਾ ਕੱਟਿਆ ਜਾਊ, ਵੱਧ ਵਾਲਾ ਨਹੀਂ ਕੱਟਿਆ ਜਾਣਾ ਭਰਾਵਾ, ਠੀਕ ਹੈ। ਓ 235 ਲਿਖੀ ਬੈਠਾ, ਕਿੰਨੇ ਦਾ?
ਦੇ ਦਾਂਗੇ 2.15 ਦਾ।
ਪੂਰੇ 2 ਲੱਖ ਦਾ। ਘਟਾਉਂਦਾ ਨਹੀਂ, ਰੁਪਿਆ ਨਹੀਂ ਘਟਾਉਂਦਾ।
2.15 ਦੇ ਦਾਂਗੇ।
ਪੂਰਾ 2 ਲੱਖ, ਪੂਰਾ 2 ਲੱਖ,
ਮੌਕੇ ਤੇ ਕਰ 2.15।
ਪੂਰਾ 2 ਲੱਖ, ਦੋ, ਪੂਰਾ 2 ਲੱਖ।
2.10 ਦਾ ਦੇ ਦਾਂਗੇ।
ਨਹੀਂ ਘਟਾਉਂਦੇ, ਮੌਕੇ ਤੇ ਨਹੀਂ ਘਟਾਉਂਦੇ।
ਉਹ ਗੱਲ ਨਾ ਹੋ ਜਾਵੇ ਮਗਰ ਘਟਾਈ ਯਾਰ।
ਜਾਂ ਨਾ ਘਟਾਈ।
ਚੱਲ ਦੇ ਦਾਂਗੇ।
ਲੈ ਬਾਈ, 2 ਲੱਖ ਰੁਪਏ ਦਾ ਟਰੈਕਟਰ ਲੈ ਜਿਓ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ। 2009 ਮਾਡਲ ਆ, ਠੀਕ ਹੈ ਗੱਲ। ਬਾਕੀ ਬਾਈ ਇੰਨੇ ਦਾ ਮਾੜਾ ਨਹੀਂ ਹੈਗਾ 9 ਮਾਡਲ, ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਦੋ ਰਹਿ ਗਏ ਯਾਰ, ਉਹ ਵੀ ਪਾਈ ਦਿੰਦਾ ਮੈਂ ਚ ਵੀਡੀਓ 'ਚ। ਉਸ ਤੋਂ ਬਾਅਦ ਦੇ ਵਿੱਚ ਆ ਗਿਆ 855 ਬਾਈ, 2004 ਮਾਡਲ ਆ। ਟਾਇਰ ਹੈਗਾ ਬਾਈ 70 ਕੁ ਪੈਸੇ, 70 ਕੁ ਪੈਸੇ ਟਾਇਰ ਆ, ਸਾਰਾ ਓਰੀਜਨਲ ਟਰੈਕਟਰ ਸੋਹਣਾ ਖੈਰ ਵੀਰੇ, ਤੇ ਓਰੀਜਨਲ ਆ ਟਰੈਕਟਰ ਆ।
ਆਹ ਮਾਲਕ ਕੋਲ ਹੀ ਖੜਾ ਇਹਦਾ ਵੀ।
2,75,000 ਲਿਖੀ ਬੈਠਾ, ਕਿੰਨੇ ਦਾ ਬਾਈ?
ਦੇ ਦਾਂਗੇ ਜੀ, 2.5 ਲੱਖ ਦਾ ਦੇ ਦਾਂਗੇ ਜੀ।
2,40,000, 2,40,000 ਕਹਿ 2 ਲੱਖ ਤੇ 35,000 ਦਾ ਟਰੈਕਟਰ ਲੈ ਜਾਓ।
ਹਾਂਜੀ। ਕਹਿ ਦਿਓ ਜੀ। ਨਹੀਂ ਨਹੀਂ, ਬਸ ਠੀਕ ਹੈ ਜੀ।
ਹਾਂ ਜਾਂ ਨਾ, ਇਦੋਂ ਰੁਪਿਆ ਨਹੀਂ ਘਟਣਾ, ਬਸ ਬੋਲਣਾ ਕਹਦੇ ਹਾਂ।
ਹਾਂ, ਕੋਈ ਗੱਲ ਨਹੀਂ।
ਲੈ ਬਈ 35,000 ਦਾ ਟਰੈਕਟਰ ਲੈ ਜਾਓ। ਇੱਕ ਮਿੰਟ ਅੰਕਲ, ਦੋ ਰਹਿ ਗਏ। ਉਹ ਤੋਂ ਬਾਅਦ ਆ ਗਿਆ ਸਕਾਊਟ, ਛੋਟੇ ਜਿਹੇ ਪੈਸਿਆਂ ਵਾਲਾ ਬਾਈ। ਇਹਦੇ ਕਈ ਫੋਨ ਆਏ ਸੀ ਮੈਨੂੰ। ਮੂਹਰਲੇ ਟਾਇਰ ਤਾਂ ਨਵਿਆਂ ਵਰਗੇ ਆ, ਪਿਛਲੇ ਬਾਈ ਹੈਗੇ 75 80 ਪੈਸੇ। 325 ਸਕਾਊਟ ਆ ਬਾਈ ਤੇ 93 ਮਾਡਲ ਆ। ਤੇ ਆ ਡੈਕ ਡੁੱਕ ਜਿਹਾ ਚੱਲਦਾ ਕਿਉਂ ਟੰਗੀ ਫਿਰਦਾ?
ਹਾਂ ਬਈ, ਚੱਲਦਾ ਚੱਲਦਾ ਬਾਈ।
ਚੱਲਦਾ ਉਹ ਗੇਅਰ ਇੰਜਨ ਠੀਕ ਆ, ਓਕੇ ਨਾ?
ਮੇਰੇ ਅੰਦਰ ਪੂਰਾ ਵਧੀਆ ਜੀ, ਵਧੀਆ, ਓਕੇ।
ਇਹ 93 ਮਾਡਲ ਆ, ਕਿੰਨੇ ਦਾ?
ਇਹ ਦੇ ਦਾਂਗੇ 1,05,000।
ਉਹ ਬਗ ਜਾਓ ਭਲੇ। 95, 95,000 ਦਾ ਨਾ, 95,000, ਮੈਂ ਤਾਂ ਤੁਰਦੇ ਹੀ ਨਹੀਂ ਇੱਥੋਂ ਆਖੜਾ।
ਲੱਖ ਦਾ ਦੇ ਦਾਂਗੇ ਵੀਡੀਓ ਦਾ ਕਰਕੇ ਨਾ ਜੀ। ਚਲੋ ਕੋਈ ਗੱਲ ਨਹੀਂ ਸ਼ਰਮਾ, ਜਿਵੇਂ ਤੁਸੀਂ ਕਹਿੰਦਾ।
95,000 ਦਾ ਲੈ ਜਾਓ ਬਾਈ। ਓਏ ਖੜ ਜਾ ਹੁਣ, ਜਾਈ ਨਾ। ਉਹ ਤੋਂ ਬਾਅਦ ਆ ਗਿਆ ਸਟੈਂਡਰਡ 335 ਬਾਈ, ਮੂਹਰਲੇ ਟਾਇਰ ਨਵਿਆਂ ਵਰਗੇ ਆ, ਪਿਛਲੇ ਅੱਧੇ ਕ ਮੰਨ ਲਓ, 45 ਪੈਸੇ ਮੰਨ ਲਓ, ਅੱਧੇ ਕ ਹੈਗੇ ਆ। 2006 ਮਾਡਲ ਦੇ ਵਿੱਚ 1,75,000 ਰੁਪਏ ਡਿਮਾਂਡ ਆ। ਕਿੰਨੇ ਦਾ?
2 ਲੱਖ 1,45,000 ਦਾ ਦੇ ਦਾਂਗੇ।
35,000 ਦਾ, 30,000 ਦਾ, ਰੁਪਿਆ ਨਾ ਘਟੀ ਯਾਰ, ਰੁਪਿਆ ਨਾ ਘਟੀ, ਸੌ ਖਾਣਾ ਰੁਪਿਆ ਘਟ ਜੇ।
ਹਾਂ, ਨਾ ਜੀ। ਬਸ 45 ਦਾ, 40,000 ਦਾ ਹੋਊਗਾ ਐਂਡ ਜੀ ਬਸ।
35,000 ਦਾ ਨਾ, 35,000 ਕਹਿ ਦੇ, ਕਹਿ ਦੇ ਬਾਈ ਬਣ ਕੇ।
ਨਾ ਜੀ, ਬਸ 40। ਵੀਡੀਓ ਦਾ ਮਾਨ ਤਾਨ ਕਰਕੇ ਬਸ ਕਹਿ
ਮੈਂ ਕਿਹਾ ਟਰੈਕਟਰ ਵੇਚ ਗਿਆ 35,000 ਦਾ, ਕਹਿ ਦੇ 35,000 ਦਾ, ਮੈਂ ਲੈਣਾ 35,000 ਦਾ, ਬੋਲ।
ਨਹੀਂ, ਕਹਿਣ ਦੀ ਗੱਲ ਨਹੀਂ ਸ਼ਰਮਾ। ਨਹੀਂ ਨਹੀਂ, ਠੀਕ ਹੈ, 40 ਦਾ, 40 ਦਾ ਹੋ ਜੂ।
ਮੈਂ ਲੈ, ਕੋਈ ਦਲਾਲੀ ਨਹੀਂ, ਘਾਟਾ ਹੁੰਦਾ, ਕੋਈ ਦਲਾਲੀ ਕਮਿਸ਼ਨ ਨਹੀਂ, ਸੌ ਖਾਨਾ ਕਹਿ ਦੇ 35 ਲੈ ਬਾਈ, 35,000 ਦਾ ਲੈ ਜਾਓ, ਆਸ਼ਾ ਨਹੀਂ ਦਿੰਦਾ।
ਨਹੀਂ ਨਹੀਂ, ਕੋਈ ਚੱਲ ਕੋਈ ਨਹੀਂ, ਕੋਈ ਨੀ।
2006 ਮਾਡਲ 1 ਲੱਖ ਤੇ 35,000 ਦਾ, 35 ਤੋਂ 70, 40,000 ਉੱਡ ਗਿਆ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ ਬਾਈ, ਸ਼ਰਮਾ ਤਲਵੰਡੀ ਸਾਬੋ ਵਾਲਾ, ਭੁੱਲਰ ਤਲਵੰਡੀ ਸਾਬੋ ਵਾਲਾ ਤੇ GS motors Talwandi Sabo ਬਾਈ। ਆਪਾਂ ਤਿੰਨੇ ਚੈਨਲਾਂ ਤੇ ਆਪਾਂ ਹੁੰਨੇ ਆ, ਮੇਰੀਆਂ ਵੀਡੀਓ ਹੀ ਹੋਣਗੀਆਂ। ਠੀਕ ਆ, ਆਪਣਾ ਇੰਸਟਾਗ੍ਰਾਮ ਤੇ ਪੇਜ ਆ ਇਸੇ ਨਾਂ ਤੇ ਬਾਈ, GS motors Talwandi Sabo. ਠੀਕ ਆ, ਵੀਡੀਓ ਕਰ ਦਿਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।